ਇਹ 'ਚ ਬਹੁਤ ਜ਼ਿਆਦਾ ਖੂਬੀ ਹੈ ਜੀ। ਇੱਕ ਤਾਂ ਆਪਣੇ ਬਿਮਾਰੀ ਕੋਈ ਨਹੀਂ ਲੱਗਦੀ ਅਤੇ ਇੱਕ ਅੱਖਾਂ ਦੀ ਨਜ਼ਰ ਤੇਜ਼ ਹੁੰਦੀ ਆ। ਹੋਰ ਮਤਲਬ ਕਈ ਤਰ੍ਹਾਂ ਦੇ ਲਾਭ ਹੁੰਦੇ ਇਹਦੇ 'ਚ। ਪਹਿਲੋਂ ਬਹੁਤ ਜ਼ਿਆਦਾ ਕੰਮ ਸੀ, ਹੁਣ ਤਾਂ ਬਹੁਤ ਘੱਟ ਗਿਆ ਜੀ। ਅੱਗੇ ਮਤਲਬ ਪੰਜਾਹ ਸੱਠ ਦੁਕਾਨਾਂ ਤਾਂ ਮੁਹੱਲੇ ਦੇ ਵਿੱਚ ਹੈਗੀਆਂ ਸੀ, ਹੁਣ ਦੁਕਾਨਾਂ ਰਹਿ ਗਈਆਂ ਪੰਜ ਸੱਤ, ਚਾਰ ਪੰਜ ਦੁਕਾਨਾਂ ਰਹਿ ਗਈਆਂ ਵਾ।
ਤੇ ਬਾਹਰਲੀਆਂ ਸਟੇਟਾਂ ਤੋਂ ਵੀ ਤੁਹਾਡੇ ਕੋਲ ਆਰਡਰ ਹੁੰਦੇ, ਜਿਸ ਤਰ੍ਹਾਂ ਹਿਮਾਚਲ 'ਚ ਹਿਮਾਚਲ 'ਚ ਜਿਹੜਾ ਲੰਗਰ ਹੈ ਬਣਦਾ ਇੱਥੋਂ।
ਹਿਮਾਚਲ 'ਚੋਂ ਆਉਂਦੇ ਆ, ਹਿਮਾਚਲ ਦੇ ਵਿੱਚੋਂ ਬੜੇ ਜਣੇ ਆਉਂਦੇ ਆ ਲੈਣ ਮਾਲ। ਉਹ ਫਿਰ ਮਾਲ ਭੇਜੀਦਾ ਬਣਾ ਕੇ, ਜਿੱਦਾਂ ਉਹ ਪਤੀਲੀ, ਪਤੀਲਾ, ਕੜਾਹੀ, ਪਰਾਤ, ਬਾਟੀ।
ਉੱਧਰ ਜਿਹੜਾ ਲੰਗਰ ਹੈ ਗਾਗਰਾਂ ਦੇ ਵਿੱਚ ਬਣਦਾ ਜਿਹੜਾ ਨਾ।
ਗਾਗਰਾਂ ਗਾਗਰਾਂ ਦੇਗ ਬਾਰੇ ਹਰ ਚੀਜ਼ ਬਣਾ ਲਈ ਦੀ ਜੀ।
ਪਹਿਲਾਂ ਭਾਂਡਿਆਂ ਨੂੰ ਕਲੀ ਵੀ ਕਰਾਉਂਦੇ ਸੀ, ਪਰ ਉਹ ਦੌਰ ਜਿਹੜਾ ਬਹੁਤ ਦੂਰ ਚਲ ਗਿਆ ਵਾ।
ਠੀਕ ਹੈ ਜੀ।
ਹਾਲੇ ਵੀ ਇੱਦਾਂ ਦੇ ਕੁਛ ਤੁਹਾਡੇ ਕੋਲ ਆਉਂਦੇ ਭਾਂਡੇ ਬੰਨੇ ਕੋਈ?
ਹਾਂ ਹਾਂ, ਭਾਂਡੇ ਆਉਂਦੇ ਆ, ਕਈ ਆਉਂਦੇ ਹੁਣ ਤਾਂ ਬਹੁਤ ਜ਼ਿਆਦਾ ਆਉਂਦੇ ਆ, ਕਲੀ ਕੁਲੀ ਕਰਾਉਣ ਵਾਸਤੇ ਬਹੁਤ ਭਾਂਡੇ ਆਉਂਦੇ ਆ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਲੈ ਕੇ ਆਏ ਬਟਾਲਾ ਦੇ ਵਿੱਚ, ਬਟਾਲਾ ਦੇ ਠਠਿਆਰੀ ਮਹੱਲੇ ਦੇ ਵਿੱਚ, ਜਿੱਥੇ ਪਿੱਤਲ ਦੇ ਭਾਂਡਿਆਂ ਦਾ ਬਾਜ਼ਾਰ ਹੁੰਦਾ ਸੀ ਔਰ ਬਾਜ਼ਾਰ ਵੀ ਐਡਾ ਤਗੜਾ ਬਾਜ਼ਾਰ ਸੀ ਵੀ ਇੱਥੇ ਬਹੁਤ ਦੁਕਾਨਾਂ ਸੀ ਔਰ ਤਿੰਨ ਸੌ ਦੇ ਲਗਭਗ ਜਿਹੜੇ ਲੋਕ ਭਾਂਡਿਆਂ ਦਾ ਕੰਮ ਕਰਦੇ ਸੀ, ਪਿੱਤਲ ਦੇ ਭਾਂਡਿਆਂ ਦਾ। ਤੁਸੀਂ ਦੇਖ ਸਕਦੇ ਜੀ, ਇਹ ਜਿਹੜੀ ਦੁਕਾਨਾਂ ਵਾ, ਇਹ ਸਿਰਫ ਦੋ ਜਾਂ ਤਿੰਨ ਦੁਕਾਨਾਂ ਸੀ ਬਟਾਲਾ ਦੇ ਵਿੱਚ ਜਿਹੜੀਆਂ ਪਿੱਤਲ ਦੇ ਭਾਂਡੇ ਬਣਾ ਰਹੀਆਂ ਔਰ ਜਿਹੜੇ ਇਹਨਾਂ ਦੇ ਭਾਂਡੇ ਬਣਦੇ ਆ, ਭਾਂਡੇ ਇਹਨਾਂ ਦੇ ਹਿਮਾਚਲ ਔਰ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ 'ਤੇ ਵੀ ਜਿਹੜੇ ਇੱਥੇ ਪਿੱਤਲ ਦੇ ਭਾਂਡੇ ਬਣ ਕੇ ਬਾਹਰ ਜਾਂਦੇ ਆ ਔਰ ਇਹਨਾਂ ਕੋਲ ਵੱਖਰੇ ਵੱਖਰੇ ਆਰਡਰ ਆਉਂਦੇ ਆ। ਔਰ ਪਿੱਤਲ ਦੇ ਭਾਂਡਿਆਂ ਦੀ ਖੂਬੀ ਦੇ ਪੁੱਛਾਂਗੇ ਇਹਨਾਂ ਨੂੰ ਕੀ ਖੂਬੀ ਹੁੰਦੀ ਉਹਦੇ ਵਿੱਚ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਲਿਤ ਕੁਮਾਰ ਜੀ।
ਲਲਿਤ ਕੁਮਾਰ ਜੀ, ਪਿੱਤਲ ਦੇ ਭਾਂਡਿਆਂ ਦੀ ਕੀ ਖੂਬੀ ਹੁੰਦੀ ਹੈ?
ਇਹ 'ਚ ਬਹੁਤ ਜ਼ਿਆਦਾ ਖੂਬੀ ਹੈ ਜੀ। ਇੱਕ ਤਾਂ ਆਪਣੇ ਬਿਮਾਰੀ ਕੋਈ ਨਹੀਂ ਲੱਗਦੀ ਅਤੇ ਇੱਕ ਅੱਖਾਂ ਦੀ ਨਜ਼ਰ ਤੇਜ਼ ਹੁੰਦੀ ਆ। ਹੋਰ ਮਤਲਬ ਕਈ ਤਰ੍ਹਾਂ ਦੇ ਲਾਭ ਹੁੰਦੇ ਇਹਦੇ 'ਚ।
ਕੰਮ ਦਾ ਦੱਸੋ, ਕੰਮ ਦੇ ਜਦੋਂ ਇੱਥੇ ਕੰਮ ਸੀ, ਕਹਿੰਦੇ ਕੰਮ ਬਹੁਤ ਜ਼ਿਆਦਾ ਬਾਜ਼ਾਰ ਦੇ ਵਿੱਚ ਚੱਲਦਾ ਸੀ ਪਿੱਤਲ ਦਾ, ਹੁਣ ਕਿੱਦਾਂ ਦਾ ਤੇ ਪਹਿਲਾਂ ਕਿੱਦਾਂ ਸੀ ਹੈਗਾ?
ਪਹਿਲੋਂ ਬਹੁਤ ਜ਼ਿਆਦਾ ਕੰਮ ਸੀ, ਹੁਣ ਤਾਂ ਬਹੁਤ ਘੱਟ ਗਿਆ ਜੀ। ਅੱਗੇ ਮਤਲਬ ਪੰਜਾਹ ਸੱਠ ਦੁਕਾਨਾਂ ਤਾਂ ਮੁਹੱਲੇ ਦੇ ਵਿੱਚ ਹੈਗੀਆਂ ਸੀ, ਹੁਣ ਦੁਕਾਨਾਂ ਰਹਿ ਗਈਆਂ ਪੰਜ ਸੱਤ, ਚਾਰ ਪੰਜ ਦੁਕਾਨਾਂ ਰਹਿ ਗਈਆਂ ਵਾ ਅਤੇ ਫਿਰ ਕਰੀ ਜਾਈਦਾ ਨਾਲ। ਅਤੇ ਹੁਣ ਨਾਲ ਆਪਾਂ ਹੋਰ ਵੀ ਕੰਮ ਨੂੰ ਹੱਥ ਪਾਈਦਾ ਵਾ, ਇਸ ਕਰਕੇ ਗੁਜ਼ਾਰਾ ਹੋ ਜਾਂਦਾ।
ਇਹ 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 ਕੀ ਬਣਾ ਰਹੇ ਤੁਸੀਂ ਅੱਜ ਜਿਹੜਾ ਬਣਾਉਂਦੇ ਹੋ?
ਇਹ ਘੜਾ ਬਣਾਉਂਦੇ ਆ, ਕਿਸੇ ਦਾ ਸਪੈਸ਼ਲ ਆਇਆ ਵਾ, ਇਹ ਕਹਿੰਦਾ ਘੜਾ ਬਣਾ ਕੇ ਦਿਓ ਲੋਹੇ ਦਾ, ਉਹ ਉਹਦੇ ਕਰਕੇ ਬਣਾਇਆ। ਇਹ ਵੀ ਧਾਤੂ ਆ, ਪਿੱਤਲ ਦੀ ਆਪਣੇ ਤਾਂਬਾ, ਜ- ਕਲੀ, ਜਿਸਤ, ਇਹ ਧਾਤੂਆਂ ਵਾ। ਅਤੇ ਸੱਤ ਤਰ੍ਹਾਂ ਦੀਆਂ ਧਾਤੂਆਂ ਵਾ ਇਹ, ਫਿਰ ਉਹ ਧਾਤੂਆਂ ਦਾ ਬਣਦਾ।
ਇਹਦੇ 'ਚ ਕੋਈ ਚੀਜ਼ ਬਣਾਉਣੀ ਹੋਏ ਤਾਂ ਉਹਦੇ ਕੋਈ ਫਾਇਦਾ ਕੋਈ ਮਿਲਦਾ ਉਹਨਾਂ ਨੂੰ?
ਹਾਂ ਹਾਂ, ਬਹੁਤ ਫਾਇਦਾ ਮਿਲੇਗਾ ਜੀ। ਲੋਹੇ 'ਚ ਵੀ ਫਾਇਦਾ ਮਿਲੇਗਾ, ਪਿੱਤਲ 'ਚ ਵੀ ਫਾਇਦਾ ਮਿਲੇਗਾ, ਤਾਂਬੇ 'ਚ ਵੀ ਮਿਲੇਗਾ, ਕਾਂਸੀ 'ਤੇ ਵੀ ਮਿਲੇਗਾ ਫਾਇਦਾ।
ਕਹਿੰਦੇ ਬਾਹਰਲੀਆਂ ਸਟੇਟਾਂ ਤੋਂ ਵੀ ਤੁਹਾਡੇ ਕੋਲ ਆਰਡਰ ਹੁੰਦੇ, ਜਿਸ ਤਰ੍ਹਾਂ ਹਿਮਾਚਲ 'ਚ ਹਿਮਾਚਲ 'ਚ ਜਿਹੜਾ ਲੰਗਰ ਹੈ ਬਣਦਾ ਇੱਥੋਂ।
ਹਿਮਾਚਲ 'ਚੋਂ ਆਉਂਦੇ ਆ, ਹਿਮਾਚਲ ਦੇ ਵਿੱਚੋਂ ਬੜੇ ਜਣੇ ਆਉਂਦੇ ਆ ਲੈਣ ਮਾਲ। ਉਹ ਫਿਰ ਮਾਲ ਭੇਜੀਦਾ ਬਣਾ ਕੇ, ਜਿੱਦਾਂ ਉਹ ਪਤੀਲੀ, ਪਤੀਲਾ, ਕੜਾਹੀ, ਪਰਾਤ, ਬਾਟੀ।
ਉੱਧਰ ਜਿਹੜਾ ਲੰਗਰ ਹੈ ਗਾਗਰਾਂ ਦੇ ਵਿੱਚ ਬਣਦਾ ਜਿਹੜਾ ਹਿਮਾਚਲ,
ਗਾਗਰਾਂ ਗਾਗਰਾਂ ਦੇਗ ਬਾਰੇ ਹਰ ਚੀਜ਼ ਬਣਾ ਲਈ ਦੀ ਹੈ।
ਉਹ ਇੱਥੋਂ ਬਣਦੀ?
ਹਾਂਜੀ।
ਫਿਰ ਕਿੰਨੇ ਕੁ ਚਿਰ ਤੇ ਤਿਆਰ ਹੁੰਦਾ ਆਰਡਰ? ਲੋਕੀ ਕਿੱਥੇ
ਆਰਡਰ ਪਾਉਂਦੇ ਤਾਂ ਫਿਰ ਤਿਆਰ ਹੋ ਹੀ ਜਾਂਦਾ ਆਪਣੇ ਹਫ਼ਤੇ ਪੰਦਰਾਂ ਦਿਨਾਂ 'ਚ ਜਿੰਨਾ। ਮਾ ਹਾਂਜੀ।
ਸਾਥ ਕੌਣ ਦਿੰਦਾ ਨਾਲ? ਸਾਥ ਕੌਣ ਦਿੰਦਾ ਨਾਲ?
ਪਾਪਾ ਜੀ ਨੇ ਮੰਨਣਾ, ਤਿੰਨ ਚਾਰ ਦੁਕਾਨਾਂ ਇੱਧਰ ਵੀ ਹੈਗੀਆਂ ਨਾਲ, ਅਤੇ ਫਿਰ ਆਪੋ ਆਪਣਾ ਜਿਹੜਾ ਉਹ ਬਣਾ ਕੇ ਪਾਪਾ ਜੀ ਨਾਲ ਮੈਂ ਬਣਾ ਲੈਂਦਾ ਵਾ। ਜਿੱਦਾਂ ਕੁਆਂਟਲ ਮਾਲ ਭੇਜਣਾ ਵਾ, ਉਹ ਹਫ਼ਤੇ ਦੇ ਵਿੱਚ ਤਿਆਰ ਹੋ ਜਾਂਦਾ ਕੁਆਂਟਲ।
ਇਹਨੂੰ ਜੋੜਦੇ ਕਿੱਦਾਂ ਵਾ? ਕਿਉਂਕਿ ਇਹ ਸ਼ੇਪ ਸ਼ਕਲ
ਇਹ ਤੁਹਾਡੇ ਸਾਹਮਣੇ ਭੱਠੀ ਭਖਾਈ ਦੀ ਸੀ, ਟਾਂਕਾ ਲਾਉਣ ਡਿਆ ਸੀ ਮੈਂ। ਇਹ ਟਾਂਕਾ ਲਾ ਕੇ ਅਤੇ ਫਿਰ ਆਪਾਂ ਬਿਲਕੁਲ ਤਿਆਰ ਕਰਤਾ ਵਾ। ਹੁਣ ਇਹਨੂੰ ਸਿੱਧਾ ਕਰਕੇ ਅਤੇ ਮਠਾਰ ਕਰਕੇ ਅਤੇ ਇਹਨੂੰ ਦੇ ਦੇਣਾ।
ਜਿਸ ਤਰ੍ਹਾਂ ਹੁਣ ਅਨ ਬ੍ਰੇਕਰ ਆ ਗਈ, ਸਟੀਲ ਆ ਗਈ ਆ, ਉਹਦੇ ਨਾਲ ਉਹਦੇ 'ਚ ਫਰਕ ਤੇ ਇਹਦੇ 'ਚ ਫਰਕ ਕੀ ਹੁੰਦਾ?
ਜ਼ਮੀਨ ਆਸਮਾਨ ਦਾ ਫਰਕ ਹੈ ਜੀ। ਮਤਲਬ ਇਹ ਉਹ ਪਲਾ ਆਪਣੇ ਪਲਾਖੜ ਆ, ਉਹਨਾਂ ਵੀ ਬਿਮਾਰੀਆਂ ਲੱਗਦੀਆਂ ਵਾ, ਕਿਉਂਕਿ ਉਹ ਮਸਾਲੇ ਦੇ ਬਣੇ ਹੁੰਦੇ ਆ।
ਦੇਖਿਆ ਜਾਏ ਤਾਂ ਰਾਤ ਨੂੰ ਲੋਕੀ ਸਿਰਹਾਣੇ ਰੱਖ ਕੇ ਪਿੱਤਲ ਦਾ ਜ- ਜੱਗ ਰੱਖ ਕੇ ਪਾਣੀ ਰੱਖ ਕੇ ਪੀਂਦੇ ਆ ਸਵੇਰ ਨੂੰ ਉੱਠ ਕੇ, ਉਹਦੇ ਨਾਲ ਵੀ ਕਹਿੰਦੇ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ, ਬਹੁਤ ਜ਼ਿਆਦਾ ਫਾਇਦਾ ਹੁੰਦਾ। ਉਹ ਮਤਲਬ ਕਿ ਤਾਂਬੇ ਦੇ ਭਾਂਡੇ 'ਚ ਪਾਣੀ ਦੇ ਰਾਤ ਨੂੰ ਉਹ ਪਾਉਂਦੇ ਰਾ, ਤਾਂਬੇ ਦੇ ਭਾਂਡੇ ਦਾ ਅਸਰ ਸਾਰਾ ਪਾਣੀ 'ਚ ਰਹਿੰਦਾ। ਉਹ ਫਿਰ ਜਦੋਂ ਨਿੰਨੇ ਪੇੜੇ ਸਵੇਰੇ ਪੀਂਦੇ ਪਾਣੀ, ਉਹਨਾਂ ਕਈ ਬਿਮਾਰੀਆਂ ਦੂਰ ਹੁੰਦੀਆਂ।
ਕਹਿੰਦੇ ਪੁਰਾਣੇ ਬਜ਼ੁਰਗ ਜਿਹੜੇ ਭਾਂਡੇ ਰੱਖੇ ਹੁੰਦੇ ਸੀ, ਪ- ਪਹਿਲਾਂ ਭਾਂਡਿਆਂ ਨੂੰ ਕਲੀ ਵੀ ਕਰਾਉਂਦੇ ਸੀ, ਪਰ ਉਹ ਦੌਰ ਜਿਹੜਾ ਬਹੁਤ ਦੂਰ ਚਲ ਗਿਆ ਵਾ।
ਹਾਂਜੀ ਜੀ।
ਹਾਲੇ ਵੀ ਇਦਾਂ ਦੇ ਕੁਛ ਤੁਹਾਡੇ ਕੋਲ ਆਉਂਦੇ ਭਾਂਡੇ ਬੰਨੇ ਕੋਈ?
ਹਾਂ ਹਾਂ, ਭਾਂਡੇ ਆਉਂਦੇ ਆ, ਕਈ ਆਉਂਦੇ ਹੁਣ ਤਾਂ ਬਹੁਤ ਜ਼ਿਆਦਾ ਆਉਂਦੇ ਆ। ਕਲੀ ਕੁਲੀ ਕਰਾਉਣ ਵਾਸਤੇ ਬਹੁਤ ਭਾਂਡੇ ਆਉਂਦੇ ਆ। ਹਾਂਡੀ, ਪਤੀਲਾ, ਕੜਾਹੀ, ਜਿਹੜੀ ਘਰ ਦੀ ਵਰਤੋਂ ਚੀਜ਼ ਆ, ਉਹ ਕਰਾਉਣ ਆਉਂਦੇ ਆ, ਆਪਾਂ ਕਰ ਦਈਦੀ ਆ।
ਕਦੋਂ ਦਾ ਕੰਮ ਕਰਦੇ ਪਏ ਹੋ?
ਇਹ ਮੈਨੂੰ ਤਾਂ ਹੋ ਗਿਆ ਆਪਣੇ ਵੀਹ ਸਾਲ ਹੋ ਗਏ ਪਾਪਾ ਜੀ ਨਾਲ ਕਰਾਉਂਦੇ ਆ।
ਦੁਕਾਨ ਨੂੰ ਕਿੰਨਾ ਚਿਰ ਹੋ ਗਿਆ?
ਪਾਪਾ ਜੀ ਨੂੰ ਤਾਂ ਕਾਫੀ ਚਿਰ ਹੋ ਗਿਆ ਵਾ। ਦੁਕਾਨ ਨੂੰ ਦੋ ਸੌ ਸਾਲ ਪੁਰਾਣੀ, ਦਾਦਾ ਪੜਦਾਦਾ ਕਰਦੇ ਪਏ ਸੀ ਅਤੇ ਹੁਣ ਪਾਪਾ ਜੀ ਕਰਦੇ, ਉਹ ਮੈਂ ਕਰਨ ਪਿਆ।
ਪੀੜ੍ਹੀ ਤੇ ਪੀੜ੍ਹੀ ਕੰਮ ਚੱਲਦਾ ਪਿਆ।
ਹਾਂਜੀ। ਹੁਣ ਇਸ ਤੋਂ ਬਾਅਦ ਹੁਣ ਮੈਂ ਤੋਂ ਬਾਅਦ ਮੈਂ ਆਪਣੇ ਇਹ ਕੰਮ ਘੱਟ ਕਰਾਂ, ਮੈਂ ਆਪਣਾ ਦੂਜਾ ਬਿਜ਼ਨਸ ਚਾਲੂ ਕਰਾਂਗਾ।
ਇਹ ਕੰਮ ਕਿਉਂ ਘਟਦਾ ਪਿਆ ਤੁਹਾਡਾ?
ਮਤਲਬ ਹੁਣ ਇਹ ਤੇ ਹੈ ਨਹੀਂ ਪੈਸਾ ਕੁਛ। ਜਿਹਦਾ ਰਾਤ ਨੂੰ ਰੁਪਈਆ ਪੰਜ ਸੌ ਦੀ ਲੋੜ ਆ, ਇਹ 'ਚ ਦੋ ਸੌ ਮਿਲਣਾ,
ਜਾਨ ਬੜੀ ਮਾੜੀ ਪੈਂਦੀ ਹੈ।
ਇਹ 'ਚ ਦੋ ਸੌ ਮਿਲਣਾ, ਉਹ 'ਚ ਪੰਜ ਸੌ ਮਿਲਣਾ, ਅਤੇ ਕਿੱਦਾਂ ਗੁਜ਼ਾਰਾ ਹੋਏਗਾ?
ਇਹ ਪਾਰਟ ਟਾਈਮ ਲਈ ਕੰਮ ਰੱਖਿਆ ਹੁਣ ਤੁਸੀਂ।
ਹਾਂ, ਠੀਕ ਹੈ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਪਾਪਾ ਜੀ ਦੇ ਨਾਲ ਵੀ, ਜਿਹੜੇ ਜਿਨ੍ਹਾਂ ਦੇ ਸ਼ੁਰੂ ਤੋਂ ਕੰਮ ਕਰਦੇ ਆਏ ਇੱਥੇ। ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਜੀ।
ਕਦੋਂ ਦੀ ਦੁਕਾਨ ਕਰਦੇ ਪਏ ਹੋ?
ਮੈਂ ਤੁਹਾਨੂੰ ਦੋ ਸੌ ਸਾਲ ਹੋਣੀ ਹੁੰਦਾ। ਮੈਂ ਮੈਂ- ਮੇਰਾ ਪਿਓ ਬਾਬਾ ਇੱਥੇ ਕੰਮ ਕਰਦੇ ਰਹੇ।
ਉਦੋਂ ਕੰਮ ਕਿੱਦਾਂ ਦਾ ਸੀ? ਹੁਣ ਤੇ ਕੰਮ ਹੈ ਹੀ ਨਹੀਂ, ਮਤਲਬ ਨਾ ਮਾਤਰ ਕੰਮ ਰਹਿ ਗਿਆ।
ਉਦੋਂ ਕੰਮ ਬਹੁਤ ਸੀ, ਉਦੋਂ ਕੰਮ ਬਹੁਤ। ਜਦੋਂ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਨਾ, ਉਦੋਂ ਇੱਥੇ ਬਾਜ਼ਾਰ 'ਚ ਇੰਨੀ ਆਵਾਜ਼ ਸੀ, ਜਿਹੜਾ ਬੰਦਾ ਲੰਘਦਾ ਕੰਨ ਉਂਗਲਾਂ ਦੇ ਕੇ ਲੰਘਦਾ ਸੀ, ਇੰਨੀ ਆਵਾਜ਼ ਸੀ।
ਠੱਕ ਠੱਕ ਦੀ ਆਵਾਜ਼ ਸੀ।
ਠੱਕ ਠੱਕ ਦੀ ਆਵਾਜ਼, ਇੰਨੀ ਆਵਾਜ਼। ਜਦੋਂ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਵਾ, ਬਾਅਦ 'ਚ ਜੇ ਜਿਹੜੇ ਸਾਡੇ ਕੋਲ ਗੁਜਰਾਂ ਵਾਲੇ ਡਿਸਕੇ ਬੰਦੇ ਸੀ, ਸਭ ਇੱਥੇ ਆ ਗਏ ਬਟਾਲੇ 'ਚ, ਅਤੇ ਇੰਨਾ ਕੰਮ ਸੀ ਇੱਥੇ, ਤਿੰਨ ਸੌ ਸਾਢੇ ਤਿੰਨ ਸੌ ਬੰਦਾ ਕੰਮ ਕਰਦਾ ਸੀ, ਅਤੇ ਹੁਣ ਹੌਲੀ ਹੌਲੀ ਫਿਰ ਕੰਮ ਛੱਡੀ ਗਏ।
ਕਰਦੇ ਨਹੀਂ ਬੱਚੇ ਕਿ ਵੈਸੇ ਹੀ ਛੱਡ ਕੇ ਦੇ ਆ?
ਹੁਣ ਹੁਣ ਬੱਚੇ ਸਾਡਾ ਕੋਈ ਨਹੀਂ ਕੰਮ ਕਰਦਾ, ਇਹੋ ਪਿਆ ਦਾ ਵਾ, ਇਹਨੇ ਨਹੀਂ ਹੋਰ ਸਾਲ ਦੋ ਸਾਲ ਕਰਨਾ, ਇਹਨੇ ਛੱਡ ਦੇਣਾ।
ਬਾਪੂ ਜੀ, ਦੇਖਿਆ ਜਾਏ ਤਾਂ ਕਿੰਨਵੀਂ ਪੀੜ੍ਹੀ ਤੁਹਾਡੀ ਚੱਲਦੀ ਪਈ ਜਿਹੜੀ ਪਿ- ਭਾਂਡੇ ਬਣਾ ਰਹੀ ਹੈ?
ਤੁਹਾਨੂੰ ਦੱਸਿਆ, ਮੇਰਾ ਪਿਓ ਵੀ ਇਹੋ ਕੰਮ ਕਰਦਾ ਸੀ, ਬਾ- ਮੇਰਾ ਬਾਬਾ ਵੀ ਇਹੋ ਕੰਮ ਕਰਦਾ ਸੀ।
ਦਾਦੇ ਪੜਦਾਦੇ ਵੀ ਕਰਦੇ ਆ? ਫਿਰ ਕਿਸ ਤਰ੍ਹਾਂ ਤਿਆਰ ਕਰਦੇ ਆ ਭਾਂਡੇ? ਕਿਉਂਕਿ ਗਰਮੀ ਦੇ ਵਿੱਚ ਅੱਗ ਦੇ ਲਾਗੇ ਬਹਿ ਵੀ ਪੈਣਾ ਪੈਂਦਾ, ਅਹ ਭਾਂਡੇ ਗਰਮ ਹੁੰਦੇ ਆ।
ਦੇਖੋ ਹੁਣ ਆਹ ਜਿਹੜਾ ਤਾਰਾ ਵਾ, ਇਹ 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 ਤਾਰੇ ਪਰਾਤ ਬਣਾ ਲਓ, ਕੜਾਹੀ ਬਣਾ ਲਓ, ਬਾਟੀ ਬਣਾ ਲਓ, ਜੋ ਤੁਹਾਡੇ ਮਨ 'ਚ ਰੂਹ ਹੋਵੇ ਐਂ ਬਣ ਜਾਂਦਾ ਵਾ। ਇਹ ਆਪਣੀ ਮਰਜ਼ੀ ਆ ਹੈ, ਗਾਹਕ ਜੋ ਮੰਗੇ ਤੇ ਉਹ ਫਿਰ ਉਹਨੂੰ ਬਣਾ ਦਿੰਦਾ। ਅਤੇ ਜੇ ਇਹਦਾ ਬਣਾ ਬਣਾਉਣਾ ਬਣਾਉਣਾ ਪਤੀਲਾ ਬਣਾਉਣਾ ਵਾ, ਫਿਰ ਇਹ ਦੋ ਚਾਹੀਦੇ ਆ, ਇੱਕ ਥੱਲੇ ਇੱਕ ਉੱਪਰ।
ਸੱਚ ਕੋਈ ਸੱਚਾ ਹੁੰਦਾ ਕਿ ਇਹਦੇ ਨਹੀਂ ਫਿਰ ਥੋੜੇ ਨਹੀਂ ਕਰਦੇ?
ਨਹੀਂ, ਕੋਈ ਹਥੌੜੇ ਨਾਲ ਹੀ, ਹਥੌੜੇ ਨਾਲ ਹੀ ਇੱਥੇ ਭਗਵਾੜਾ ਆ ਆ ਜਾਏ। ਇਹ ਇਹ ਇਹਦੇ ਨਾਲ ਇਹ ਸੱਟਾਂ ਲਾ ਲਾ ਤਾਂ ਉਹ ਫਿਰ ਆਹ ਇਹ ਇੱਦਾਂ ਦਾ।
ਤੁਸੀਂ ਦੇਖ ਸਕਦੇ ਜਿਹੜਾ ਇਹ ਹਥੌੜਾ ਵਾ, ਲੱਕੜ ਦਾ ਹਥੌੜਾ ਵਾ, ਜਿਹਦੇ ਨਾਲ ਜਿਹੜਾ ਪਿੱਤਲ ਨੂੰ ਤਿਆਰ ਕਰਦਾ ਹੈ।
ਹਾਂ ਹਾਂਜੀ, ਚਲੋ।
ਕਿਉਂ ਲੱਕੜ ਦਾ ਪਿੱਤਲ, ਤਾਂਬਾ ਸਾਰਾ ਲੱਕੜ ਦੇ ਲੱਕੜ ਦੇ ਹਥੌੜੇ ਨੂੰ ਸੈੱਟ ਕਰਨਾ ਸਭ ਕੁਝ।
ਹਾਂ, ਲੱਕੜ ਆਹੋ, ਲੱਕੜ ਦੇ ਹੇਠਾਂ ਲੋਹਾ ਵਾ, ਥੱਲੇ ਲੋਹਾ ਵਾ, ਉੱਤੇ ਲੱਕੜ ਆ। ਇਹਨੇ ਥੱਲੇ ਜੋ ਜੋ ਸਾਡੀ ਮਰਜ਼ੀ ਆਈ ਬਣਾ ਲੈਣਾ। ਜੋ ਗਾਹਕ ਮੰਗੇ, ਥਾਲੀ ਮੰਗੇ, ਕੜਾਹੀ ਮੰਗੇ, ਪਰਾਤ ਮੰਗੇ, ਉਹ ਫਿਰ ਉਹਦੇ ਹਿਸਾਬ ਨਾਲ ਬਣਾ ਦੇਣਾ ਹੱਥ ਨਾਲ ਹੀ।
ਇਹ ਦੇਖਿਆ ਤੁਸੀਂ, ਉਹਨਾਂ ਨੇ ਜਿਹੜੇ ਪਿੱਤਲ ਦੇ ਭਾਂਡੇ ਬਣਾਉਂਦੇ, ਉਹਨਾਂ ਨੇ ਦੱਸਿਆ ਵੀ ਮਤਲਬ ਪੀੜ੍ਹੀ ਤੋਂ ਪੀੜ੍ਹੀ ਇਹਨਾਂ ਦਾ ਕੰਮ ਜਿਹੜਾ ਵਾ ਪਿੱਤਲ ਦੇ ਭਾਂਡਿਆਂ ਦਾ ਕੰਮ ਸ਼ੁਰੂ ਆ। ਹਿੰਦੁਸਤਾਨ ਪਾਕਿਸਤਾਨ ਤੋਂ ਪਹਿਲਾਂ ਦਾ ਜਿਹੜਾ ਕੰਮ ਪਿੱਤਲ ਦੇ ਭਾਂਡੇ ਕਰਦੇ ਕੰਮ ਕਰਦੇ। ਪਰ ਇਹਨਾਂ ਦਾ ਕਹਿਣਾ ਜਿਹੜਾ ਕੰਮ ਸੀ ਇੱਥੇ ਇੰਨਾ ਕੰਮ ਸੀ ਵੀ ਲੋਕੀ ਲੰਘਦੇ ਸੀ ਤੇ ਉਹ ਵੀ ਕੰਨਾਂ 'ਚ ਉਂਗਲਾਂ ਲੈਂਦੇ ਸੀ, ਕਿਉਂਕਿ ਇੱਥੇ ਹਥੌੜੇ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਸੀ। ਮੈਂ ਬਟਾਲਾ ਤੋਂ ਵਿੱਕੀ ਮਲਿਕ, ਦਾ ਅਨਮਿਊਟ ਚੈਨਲ।